ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕੀ ਸਾਜੀ, ਸਾਜ ਕੇ ਨਿਵਾਜੀ ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ। ਆਓ ਕੁਝ ਸਮੇਂ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਔਰ ਸੁਆਸਾਂ ਨੂੰ ਸਫਲਾ ਕਰੀਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੀਏ। ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕਰੀਏ। ਆਪ ਸੰਗਤ ਨੇ ਜੋ ਹੁਣ ਤੱਕ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕੀਤੀ, ਉਹ ਵਿਚਾਰ ਇਥੋਂ ਤੱਕ ਸੀ ਕਿ ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਇਧਰ ਬਰਗਾੜੀ ਤੋਂ ਹੁੰਦੇ ਹੋਏ ਗੁਰੂ ਸਾਹਿਬ ਜੀ ਕਪੂਰੇ ਚੌਧਰੀ ਨੂੰ ਸਤਿਗੁਰੂ ਜੀ ਮਿਲੇ ਨੇ। ਪਹਿਲੇ ਤੇ ਕਪੂਰਾ ਚੌਧਰੀ ਸਤਿਗੁਰ ਦੇ ਸਨਮੁਖ ਬੜੀ ਭਾਵਨਾ ਲੈ ਕੇ ਪਹੁੰਚਿਆ, ਪਰ ਬਾਅਦ ਵਿੱਚ ਸਮਾਂ ਪਾ ਕੇ ਕਪੂਰੇ ਚੌਧਰੀ ਦੇ ਮਨ ਦੇ ਵਿੱਚ ਸਤਿਗੁਰ ਦੇ ਪ੍ਰਤੀ ਕਿਸੇ ਕਾਰਨ ਕਰਕੇ ਮਨ ਦੇ ਵਿੱਚ ਦੁਵਿਧਾ ਪੈਦਾ ਹੋ ਗਈ, ਸ਼ੰਕਾ ਪੈਦਾ ਹੋ ਗਈ ਤੇ ਸਤਿਗੁਰੂ ਜੀ ਨੇ ਕਪੂਰੇ ਚੌਧਰੀ ਤੋਂ ਉਹਦਾ ਕਿਲਾ ਮੰਗਿਆ, ਉਹਨੇ ਮਨਾ ਕਰ ਦਿੱਤਾ। ਸਤਿਗੁਰੂ ਜੀ ਨੂੰ ਅਨੇਕ ਪ੍ਰਕਾਰ ਦੀਆਂ ਗੱਲਾਂ ਕਹੀਆਂ ਕਪੂਰੇ ਨੇ ਤੇ ਗੁਰੂ ਸਾਹਿਬ ਜੀ ਨੂੰ ਕਹਿੰਦਾ, ਤੁਸੀਂ ਤੇ ਵੈਰ ਵਿਰੋਧ ਸਮੇਂ ਦੀ ਸਰਕਾਰ ਦੇ ਨਾਲ ਪਾ ਕੇ ਬੈਠੇ ਹੋ, ਮੇਰਾ ਵੀ ਪਵਾ ਦਿਓਗੇ, ਮੈਨੂੰ ਮਰਵਾ ਦਿਓਗੇ ਉਹਨਾਂ ਤੋਂ। ਤੇ ਸਤਿਗੁਰ ਨੇ ਸੁਭਾਵਿਕ ਬਚਨ ਕਹਿ ਦਿੱਤੇ, ਕਹਿੰਦੇ ਜਿਸ ਡਰ ਕਰਕੇ ਤੂੰ ਇਦਾਂ ਦੀਆਂ ਗੱਲਾਂ ਕਰਦਾ ਨਾ, ਅਸਲ ਦੇ ਵਿੱਚ ਤੁਰਕ ਹੀ ਤੈਨੂੰ ਆ ਕੇ ਮਾਰਨਗੇ, ਫਾਂਸੀ ਦੇਵਣਗੇ, ਭਿਆਨਕ ਮੌਤ ਦੇਣਗੇ। ਸਤਿਗੁਰੂ ਜੀ ਨੇ ਬਚਨ ਕਹਿ ਦਿੱਤੇ। ਹੁਣ ਕਪੂਰੇ ਚੌਧਰੀ ਨੇ ਆਪਣੇ ਕਿਲੇ ਦੇ ਦਰਵਾਜ਼ੇ ਬੰਦ ਕਰਕੇ ਉਹਦੇ ਵਿੱਚ ਪ੍ਰਵੇਸ਼ ਕਰਕੇ ਬੈਠ ਗਿਆ। ਇੱਕ ਤੇ ਇਹ ਡਰ ਹੈ ਕਿ ਸਤਿਗੁਰੂ ਜੀ ਵੀ ਧੱਕੇ ਨਾਲ ਕਿਲੇ ਵਿੱਚ ਪ੍ਰਵੇਸ਼ ਨਾ ਕਰ ਜਾਣ, ਦੂਜਾ ਡਰ ਹੈ ਕਿ ਸਤਿਗੁਰੂ ਨੇ ਉਹਨੂੰ ਬਚਨ ਕਹਿ ਦਿੱਤੇ ਪੂਰੇ ਹੋਣੇ ਆ। ਇਧਰੋਂ ਸਰਹੰਦ ਵੇਖੋ, ਆਪਾਂ ਕੱਲ ਦੀ ਵਿਚਾਰ ਦੇ ਵਿੱਚ ਸਰਵਣ ਕੀਤਾ ਸੀ ਕਿ ਜਿਹੜਾ ਵਜੀਦ ਖਾਂ ਸੂਬਾ ਸਰਹੰਦ, ਉਹਨੂੰ ਜਦੋਂ ਪਤਾ ਲੱਗਿਆ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਧਰ ਵਾਲੇ ਪਾਸੇ ਆ, ਉਹਨੇ ਆਪਣੀ ਵੱਡੀ ਇਕੱਠ ਰੂਪ ਸੈਨਾ ਨੂੰ ਤਿਆਰ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਨੂੰ ਪਕੜਨ ਵਾਸਤੇ ਵੱਡੀ ਸੈਨਾ ਭੇਜੀ ਇੱਧਰ ਬਰਗਾੜੀ ਇਲਾਕੇ ਵੱਲ, ਕੋਟ ਕਪੂਰੇ ਇਲਾਕੇ ਵੱਲ। ਇੱਧਰ ਸਤਿਗੁਰੂ ਜੀ ਨੂੰ ਪਕੜਨ ਵਾਸਤੇ ਵੱਡੀ ਸੈਨਾ ਭੇਜ ਦਿੱਤੀ ਹੈ, ਸਤਿਗੁਰੂ ਨੂੰ ਜਿਵੇਂ ਕਿਵੇਂ ਕਰਕੇ ਪਕੜ ਲਵੋ। ਉਸ ਵਕਤ ਗੁਰੂ ਪਿਆਰਿਓ ਵਜੀਦ ਖਾਂ ਦੇ ਕਹਿਣ ਤੇ ਇਧਰੋਂ ਸਰਹੰਦ ਤੋਂ ਜਿਹੜੀ ਵੱਡੀ ਫੌਜ ਪਹੁੰਚੀ ਏ, ਤੁਰ ਪਈ ਏ। ਅਚਾਨਕ ਜਾ ਕੇ ਪਕੜ ਲਵੋ, ਜਿਉਂਦਿਆਂ ਨੂੰ ਬਾਦਸ਼ਾਹ ਦੇ ਪਾਸ ਭੇਜ ਕੇ, ਜਹਾਂਗੀਰ ਬਾਦਸ਼ਾਹ ਦੇ ਪਾਸ ਭੇਜ ਕੇ ਸਤਿਗੁਰੂ ਜੀ ਨੂੰ ਬੰਦੀ ਬਣਾ ਕੇ ਬਾਦਸ਼ਾਹ ਦੇ ਸਨਮੁਖ ਪੇਸ਼ ਕਰਕੇ ਵੱਡੇ ਇਨਾਮ ਦੀ ਪ੍ਰਾਪਤੀ ਕਰਾਂਗੇ। ਉਹ ਪ੍ਰਸੰਨ ਹੋ ਕੇ ਬਹੁਤ ਧਨ ਦੇਣਗੇ, ਬਾਦਸ਼ਾਹੀਆਂ ਦੇਣਗੇ। ਇਸ ਪ੍ਰਕਾਰ ਵਿਚਾਰ ਕੇ ਕਹਿੰਦੇ ਉਸ ਨੂੰ ਇਹ ਗੱਲ ਭਾਈ ਚੰਗੀ ਲੱਗੀ ਹੈ, ਮਨ ਦੇ ਵਿੱਚ ਬੜੀ ਬਹੁਤ ਹੀ ਸੁਖਦਾਇਕ ਇਹ ਗੱਲ ਲੱਗੀ ਸੂਬੇ ਸਰਹੰਦ ਨੂੰ। ਹੁਣ ਕਈ ਹਜ਼ਾਰ ਲਸ਼ਕਰ ਗੁਰੂ ਜੀ ਨੂੰ ਪਕੜਨ ਵਾਸਤੇ ਇਧਰ ਕੋਟ ਕਪੂਰੇ ਇਲਾਕੇ ਵੱਲ, ਬਰਗਾੜੀ ਇਲਾਕੇ ਵੱਲ ਭੇਜਣ ਦਾ ਵਿਚਾਰ ਕੀਤਾ। ਦਾ ਤੱਕ ਦੇ ਤੁਰਕ ਵਿਚਾਰਾਂ ਕਰਦੇ ਨੇ ਕਿ ਸਤਿਗੁਰੂ ਜੀ ਨੂੰ ਇਦਾਂ ਪਕੜ ਲਵਾਂਗੇ। ਵੱਡੀ ਗਿਣਤੀ ਵਿੱਚ ਫੌਜ ਜਾ ਰਹੀ ਹੈ। ਰਸਤੇ ਵਿੱਚ ਵਿਚਾਰਾਂ ਕਰਦੇ ਜਾਂਦੇ, ਗੱਲਾਂ ਕਰਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਸ ਹੁਣ ਪਕੜ ਲੈਣਾ, ਫੜ ਲੈਣਾ। ਸਤਿਗੁਰ ਦੇ ਕੋਲ ਕਿਹੜਾ ਬਹੁਤੀ ਵੱਡੀ ਫੌਜ ਹੈ, ਕੁਝ ਕੁ ਗਿਣਤੀ ਦੇ ਸਿੱਖ ਹੋਣਗੇ। ਪਕੜ ਕੇ ਘਾਤ ਲਾ ਕੇ ਆਪਣੇ ਮਨ ਦੀ ਵਿਚਾਰ ਕਰਾਂਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰ ਦੀ ਸਾਡੇ ਅੱਗੇ ਕਿ ਨਹੀਂ ਚੱਲਣੀ। ਹੁਣ ਬੜੀਆਂ ਸਤਿਗੁਰ ਨੇ ਆਪਣੀਆਂ ਮਨ ਦੀਆਂ ਮਰਜ਼ੀਆਂ ਕਰ ਲੀਆਂ, ਹੁਣ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਚ ਕੇ ਜਾਣ ਦਿੰਦੇ। ਪਰ ਇਹ ਮੂਰਖਾਂ ਦੀ ਮੱਤ ਇਦਾਂ ਦੀ ਹੈ ਪਿਆਰਿਓ, ਜਿਹੜੀ ਮੱਤ ਇਦਾਂ ਦੀ ਹੈ ਨਾ ਮੂਰਖ ਮੱਤ, ਉਹ ਸਤਿਗੁਰ ਦੇ ਸਨਮੁਖ ਕਦਾਚਿਤ ਕਿਸੇ ਪ੍ਰਕਾਰ ਕੋਈ ਚੱਲਦੀ ਨਹੀਂ। ਇਦਾਂ ਦੀ ਵਿਚਾਰ, ਇਦਾਂ ਦੀ ਸਿਆਣਪ ਸਤਿਗੁਰ ਦੇ ਸਨਮੁਖ ਨਹੀਂ ਚੱਲਦੀ। ਇਦਾਂ ਦੀਆਂ ਵਿਚਾਰਾਂ ਤੇ ਕੀ ਸਤਿਗੁਰੂ ਜੀ ਕਹਿੰਦੇ ਲੱਖਾਂ ਸਿਆਣਪਾਂ ਹੋਵਣ, ਲੱਖਾਂ ਮਨੁੱਖ ਆਪਣੇ ਆਪ ਵਿੱਚ ਚਤੁਰ ਹੋਣ, ਗੁਰੂ ਸਤਿਗੁਰ ਦੇ ਸਨਮੁਖ ਇਦਾਂ ਦੀ ਵਿਚਾਰ ਨਹੀਂ ਚੱਲਦੀ। ਉੱਥੇ ਤੇ ਸੱਚ ਵਰਤਦਾ। ਕੂੜਿਆਰਾਂ ਚਿੱਤ ਉਦਾਸ, ਕਹਿੰਦੇ ਕੂੜਿਆਰ ਆ ਨਾ ਜਿਹੜੇ ਮਨੁੱਖ ਝੂਠੇ ਨੇ, ਉਹਨਾਂ ਦਾ ਸਤਿਗੁਰ ਦੇ ਸਨਮੁਖ ਜਾ ਕੇ ਚਿੱਤ ਉਦਾਸ ਹੋ ਜਾਂਦਾ ਕਿ ਸਾਡੇ ਮਨ ਦੀ ਇਹ ਵਿਚਾਰ ਪੂਰੀ ਨਹੀਂ ਹੋਈ, ਹੋਵੇਗੀ ਵੀ ਕਿਵੇਂ? ਕਿਉਂਕਿ ਜਿਹੜੀ ਅਸੀਂ ਮਨ ਦੇ ਵਿੱਚ ਮਾੜੀ ਮੱਤ, ਮਾੜੀ ਸੋਚ, ਮਾੜੀ ਵਿਚਾਰ ਲੈ ਕੇ ਬੈਠੇ ਆ ਨਾ, ਇਹ ਕਦਾਚਿਤ ਪੂਰੀ ਨਹੀਂ ਹੋਵੇਗੀ। ਹਾਂ, ਜੇਕਰ ਸਤਿਗੁਰ ਦੇ ਸਨਮੁਖ ਦਰਸਾਏ ਮਾਰਗ ਤੇ ਚੱਲ ਕੇ ਗੁਰੂ ਦੀ ਮੱਤ ਅਨੁਸਾਰ ਚੱਲਾਂਗੇ ਤੇ ਸਮਾਂ ਪਾ ਕੇ ਉਹ ਜਿਹੜੀ ਵਿਚਾਰ ਹੈ ਜ਼ਰੂਰ ਪੂਰੀ ਹੋਵੇਗੀ, ਜ਼ਰੂਰ ਪ੍ਰਾਪਤ ਹੋਵੇਗੀ। ਹੁਣ ਸਤਿਗੁਰ ਦੇ ਸਨਮੁਖ ਇਦਾਂ ਦੀ ਵਿਚਾਰ ਲੈ ਕੇ ਜਾਂਦੇ, ਰਸਤੇ ਵਿੱਚ ਵਿਚਾਰਾਂ ਕਰਦੇ ਜਾਂਦੇ ਨੇ, ਇੱਕ ਦੂਜੇ ਨਾਲ ਸਲਾਹ ਕਰਦੇ ਜਾਂਦੇ ਨੇ ਬਈ ਸਤਿਗੁਰ ਜੀ ਨੂੰ ਪਕੜ ਲੈਣਾ। ਹੁਣ ਕਪੂਰੇ ਤੋਂ ਗੁੱਸੇ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਧਰ ਉਹਨਾਂ ਨੇ ਆਪਣਾ ਡੇਰਾ ਕੂਚ ਕੀਤਾ, ਇੱਥੋਂ ਅੱਗੇ ਚੱਲਣ ਲੱਗੇ ਨੇ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਮ ਪਾਤਸ਼ਾਹ ਸਤਿਗੁਰੂ ਜੀ ਨੇ ਵੇਖਿਆ ਕਿ ਕਪੂਰੇ ਦੇ ਉੱਤੇ ਤੇ ਅਸੀਂ ਵੱਡੀ ਕਿਰਪਾ ਰਹਿਮਤ ਵਰਤਾਉਣ ਲੱਗੇ ਸਾਂ, ਪਰ ਕਪੂਰੇ ਦੀ ਜਿਹੜੀ ਮੱਤ ਹੈ, ਜਿਹੜੀ ਵਿਚਾਰ ਹੈ, ਸੋਚ ਹੈ, ਉਹ ਸਤਿਗੁਰ ਦੇ ਦਰਕਰ ਦੀ ਪ੍ਰਾਪਤੀ ਨਹੀਂ ਕਰ ਸਕੀ। ਸਤਿਗੁਰੂ ਜੀ ਤੇ ਬਖਸ਼ਿਸ਼ਾਂ ਰਹਿਮਤਾਂ ਵਰਤਾਉਣ ਵਾਸਤੇ ਕਪੂਰੇ ਦੇ ਕੋਲ ਚੱਲ ਕੇ ਆਏ ਸਨ ਗੁਰੂ ਸਾਹਿਬ ਜੀ।
ਹੁਣ ਇਧਰੋਂ ਕਪੂਰੇ ਤੋਂ, ਕੋਟ ਕਪੂਰੇ ਤੋਂ ਚੱਲ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਨੇ ਵਿਚਾਰ ਕੀਤੀ ਹੈ, ਅੱਗੇ ਚੱਲਿਆ ਜਾਵੇ। ਇਧਰ ਸਤਿਗੁਰੂ ਜੀ ਫਰੀਦਕੋਟ ਵੱਲ, ਇਧਰ ਨੂੰ ਸਤਿਗੁਰੂ ਜੀ ਨੇ ਰੁਖ ਜਿਹੜਾ ਆਪਣਾ ਵਿਚਾਰ ਕੀਤਾ, ਰੁਖ ਕੀਤਾ, ਹੁਣ ਉਧਰ ਜਾਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਚਾਰ ਕੀਤੀ ਤੇ ਸਤਿਗੁਰੂ ਜੀ ਇਸ ਕਪੂਰੇ ਚੌਧਰੀ ਦੀ ਵਿਚਾਰ ਤੋਂ ਕਿਸੇ ਪ੍ਰਕਾਰ ਖੁਸ਼ ਨਹੀਂ ਹੋਏ, ਪ੍ਰਸੰਨ ਨਹੀਂ ਹੋਏ। ਤੇ ਕਪੂਰੇ ਚੌਧਰੀ ਨੇ ਸਤਿਗੁਰ ਦੀ ਜਿਹੜੀ ਅਵਿਗਿਆ ਕੀਤੀ ਹੈ, ਨਰਾਦਰੀ ਕੀਤੀ ਹੈ, ਉਹਦਾ ਹੁਣ ਹਰਜਾਨਾ ਇਹਨੂੰ ਭੁਗਤਣਾ ਪੈਣਾ। ਤਦ ਗੁਰੂ ਜੀ ਆਪਣਾ ਕੂਚ ਕਰ ਗਏ ਡੇਰਾ ਉੱਥੋਂ ਚੱਲ ਕੇ ਸਹਿਜ ਸੁਭਾਏ ਘੋੜਿਆਂ ਉੱਪਰ ਸਵਾਰ ਹੋ ਗਏ ਨੇ। ਹੁਣ ਗੂੜੇ ਗੁਣਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਮ ਪਾਤਸ਼ਾਹ ਜਿਸ ਰਸਤੇ ਵਿੱਚ ਜੀ ਗੁਜ਼ਰਦੇ ਨੇ, ਚੱਲਦੇ ਨੇ, ਜਾਂਦੇ ਨੇ, ਉਧਰ ਵੱਲ ਭਾਗ ਲਾਉਂਦੇ ਜਾਂਦੇ ਨੇ। ਸਤਿਗੁਰੂ ਜੀ ਬਖਸ਼ਿਸ਼ਾਂ ਰਹਿਮਤਾਂ ਵਰਤਾਉਂਦੇ ਜਾਂਦੇ ਨੇ। ਰਸਤੇ ਵਿੱਚ ਮਸਤੀ ਦੇ ਅੰਦਰ ਸਿੱਖਾਂ ਨੂੰ ਹੁਕਮ ਕਰਦੇ ਜਾਂਦੇ, ਸ਼ਿਕਾਰ ਖੇਡਦੇ ਜਾ ਰਹੇ ਨੇ। ਉਸ ਅਸਥਾਨ ਤੋਂ ਇਧਰ ਢਿਲਵਾਂ ਪਿੰਡ ਤੋਂ ਦੋ ਤਿੰਨ ਕੋਹਾਂ ਤੇ ਸਥਿਤ ਸੀ, ਉੱਥੇ ਸਤਿਗੁਰੂ ਜੀ ਜਾ ਪਹੁੰਚੇ ਨੇ। ਉੱਥੇ ਕਹਿੰਦੇ ਪ੍ਰਿਥੀਏ ਦਾ ਸੋਢੀ ਵੰਸ਼ ਰਹਿੰਦਾ ਸੀ, ਪ੍ਰਿਥੀ ਚੰਦ ਦਾ ਸੋਢੀ ਵੰਸ਼, ਉਹਨਾਂ ਦਾ ਬੜੇ ਲੰਮੇ ਸਮੇਂ ਤੋਂ ਉੱਥੇ ਬਸੇਵਾ ਸੀ। ਇਧਰ ਢਿਲਵਾਂ ਲੰਗਰ ਜਿਹੜੇ ਨਗਰ ਤੋਂ ਦੋ ਕੁ ਤਿੰਨ ਕਿਲੋਮੀਟਰ ਦੀ ਫਾਸਲੇ ਤੇ ਹੈ। ਹੁਣ ਪ੍ਰਿਥੀਏ ਚੰਦ ਦੀ ਵੰਸ਼ ਵਿੱਚੋਂ ਜਿਹੜਾ ਸੋਢੀ ਰਹਿੰਦਾ ਸੀ, ਉਸ ਦਾ ਨਾਮ ਕੋਲ ਸੀ, ਉਸ ਦਾ ਨਾਮ ਭਾਈ ਕੌਲ ਸੀ। ਤੇ ਕਹਿੰਦੇ ਉਹ ਬੜਾ ਕਰਾਮਾਤੀ ਸੀ, ਉਹਦੇ ਤੇ ਬੜੀ ਸਤਿਗੁਰ ਦੀ ਪ੍ਰਮਾਤਮਾ ਦੀ ਕਿਰਪਾ ਕਰਾਮਾਤਾਂ ਸੀ ਇਹਦੇ ਕੋਲੇ। ਉਸਦੇ ਘਰ ਦੇ ਵਿੱਚ ਚਾਰ ਪੁੱਤਰ ਹੋਏ, ਜਿਨ੍ਹਾਂ ਦੇ ਸ੍ਰੇਸ਼ਟ ਨਾਮ ਸਨ ਕਹਿੰਦੇ ਸਤਾਨੰਦ, ਹਰਨੰਦ, ਅਮਰੀਕ ਰਾਏ ਔਰ ਬਨਵਾਲੀ। ਇਹ ਚਾਰ ਪੁੱਤਰ ਸਨ ਉਹਦੇ। ਹੁਣ ਜਿਹੜਾ ਬਨਵਾਲੀ ਦੇ ਘਰ ਇੱਕ ਪੁੱਤਰ ਹੋਇਆ ਜਿਸ ਦਾ ਨਾਮ ਅਭੈ ਰਾਮ ਸੀ, ਤੇ ਕਹਿੰਦੇ ਉਸਨੇ ਅਨੇਕਾਂ ਗੁਣ ਧਾਰਨ ਕੀਤੇ ਨੇ। ਅਭੈ ਰਾਮ ਦੇ ਘਰ ਅੱਗੇ ਚਾਰ ਪੁੱਤਰ ਹੋਏ ਨੇ। ਇੱਕ ਦਾ ਨਾਮ ਸ਼੍ਰੀ ਰਾਮ ਰਾਏ ਸੀ ਤੇ ਦੂਸਰੇ ਦਾ ਨਾਮ ਸ਼੍ਰੀ ਪ੍ਰਜਾਪਤੀ ਸੀ।
ਤੀਸਰੇ ਦਾ ਨਾਮ ਰਾਏ ਕੁੰਵਰ ਸੀ, ਚੌਥੇ ਦਾ ਜਸਪਤੀ। ਤੇ ਸਤਿਗੁਰੂ ਜੀ ਕਹਿੰਦੇ ਗਿਣ ਲਵੋ ਸਿੱਖ ਸੰਗਤ ਇਹਨਾਂ ਨੂੰ ਆਦਰਯੋਗ ਮੰਨਦੀ ਸੀ। ਜਦ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰ ਦੇ ਆਉਣ ਬਾਰੇ ਮਨ ਦੇ ਵਿੱਚ ਵਿਚਾਰ ਪ੍ਰਾਪਤ ਕੀਤੀ, ਸੁਣਿਆ ਕਿ ਸਤਿਗੁਰੂ ਜੀ ਇੱਧਰ ਪਹੁੰਚੇ ਨੇ, ਤਾਂ ਉਹ ਸਮੇਂ ਕਹਿੰਦੇ ਆਪਣੇ ਪਿੱਤਰਾਂ ਦੇ ਸ਼ਰਾਧ ਕਰਵਾ ਰਹੇ ਸਨ। ਸ਼ਰਾਧ ਵਿੱਚੋਂ ਛੱਡ ਕੇ ਉਹ ਕਾਹਲੀ ਦੇਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਪਹੁੰਚੇ ਨੇ। ਹੁਣ ਜਦ ਪ੍ਰਸੰਨ ਹੋ ਕੇ ਉੱਥੇ ਜਾ ਕੇ ਪਹੁੰਚੇ ਤੇ ਗੁਰੂ ਜੀ ਨੇ ਉਹਨਾਂ ਨੂੰ ਪ੍ਰੇਮ ਸਹਿਤ ਵੇਖਿਆ, ਤਾਂ ਸਤਿਗੁਰੂ ਜੀ ਨੇ ਉਹਨਾਂ ਨੂੰ ਗਲੇ ਦੇ ਨਾਲ ਲਾ ਕੇ ਬੜੇ ਅਦਬ ਸਤਿਕਾਰ ਦੇ ਨਾਲ ਬਖਸ਼ਿਸ਼ ਰਹਿਮਤ ਵਰਤਾਈ ਹੈ। ਮਿਲ ਕੇ ਬੈਠ ਗਏ ਨੇ, ਭਲੀ ਪ੍ਰਕਾਰ ਸੁੱਖ ਸ਼ਾਂਤ ਪੁੱਛੀ ਹੈ। ਫਿਰ ਗੁਰੂ ਜੀ ਨੇ ਉਹਨਾਂ ਦੇ ਹੱਥ ਵੱਲ ਵੇਖਿਆ ਤੇ ਪੁੱਛਿਆ, ਕਹਿੰਦੇ ਤੁਹਾਡੇ ਜਿਹੜੇ ਹੱਥ ਆ ਇਉਂ ਪ੍ਰਤੀਤ ਹੋਏ ਰਿਹਾ ਕਿ ਜਿਵੇਂ ਤੁਸੀਂ ਕਿਸੇ ਕਾਰਜ ਦੇ ਵਿੱਚ ਵਿਅਸਤ ਸੀ, ਬੀਜੀ ਸੀਗੇ, ਪਰ ਫੇਰ ਵੀ ਤੁਸੀਂ ਚੱਲ ਕੇ ਸਾਡੇ ਕੋਲੇ ਉਹ ਕਾਰਜ ਨੂੰ ਛੱਡ ਕੇ ਆਏ ਹੋ। ਸਨਮਨ ਹਾਉ ਕੇ ਕੋਲ ਬਹਿ ਕੇ ਨਿਮਰਤਾ ਦੇ ਨਾਲ। ਉਸ ਵੇਲੇ ਸਤਿਗੁਰੂ ਜੀ ਕਹਿੰਦੇ ਤੁਸੀਂ ਕੋਈ ਕਾਰਜ ਕਰਦੇ ਸੀ, ਦੱਸੋ ਕਿਹੜਾ ਕਾਰਜ ਕਰਦੇ ਸੀ? ਤੁਹਾਡੇ ਇਹ ਜਿਹੜੇ ਵਿਚਾਰ ਹੈ, ਇਹ ਹੱਥ ਹੈ, ਉਹਨਾਂ ਕਰਕੇ ਅਸੀਂ ਦੇਖ ਲਏ ਨੇ, ਦੱਸੋ ਕਿਹੜਾ ਕਾਰਜ ਕਰਦੇ ਸੀ? ਹੁਣ ਸਤਿਗੁਰੂ ਜੀ ਤੇ ਜਾਣੀ ਜਾਣਾ ਕਿਸੇ ਮਨੁੱਖ ਦੀ ਕੀ ਹੈਸੀਅਤ ਹੈ ਕਿ ਸਤਿਗੁਰ ਦੇ ਕੋਲ ਕੋਈ ਗੱਲ ਛੁਪਾ ਲਵੇ, ਝੂਠ ਬੋਲ ਦਵੇ। ਨਹੀਂ, ਸਤਿਗੁਰੂ ਜੀ ਕਹਿੰਦੇ ਦੱਸੋ। ਹੁਣ ਬੈਠ ਕੇ ਉਹਨਾਂ ਨੇ ਵਿਚਾਰ ਕੀਤੀ, ਕਹਿੰਦੇ ਸਤਿਗੁਰੂ ਜੀ ਅਸੀਂ ਬੈਠ ਕੇ ਸ਼ਰਾਧ ਕਰਵਾ ਰਹੇ ਸੀ, ਜਦ ਆਪਣੇ ਕੰਨਾਂ ਨਾਲ ਆਪ ਜੀ ਦੇ ਆਉਣ ਬਾਰੇ ਸੁਣਿਆ ਤਾਂ ਉਸ ਵੇਲੇ ਮਨ ਦੇ ਵਿੱਚ ਚਾਅ ਪੈਦਾ ਹੋਇਆ ਕਿ ਇਹਦੇ ਕੰਮ ਬਾਅਦ ਵਿੱਚ ਵੀ ਕਰ ਲਵਾਂਗੇ, ਕਿਉਂਕਿ ਜਿੰਦੜੀ ਨੂੰ ਕਾਰਜ ਹੈ ਨਾ ਜਿਹੜੇ ਕੰਮ ਹੈ ਉਹ ਮੁੱਕਣੇ ਨਹੀਂ। ਜਿੰਦੜੀ ਮੁੱਕ ਜਾਣੀ, ਸੰਸਾਰਕ ਕੰਮ ਕਾਰ ਧੰਦੇ ਜਿਹੜੇ ਨੇ ਉਹ ਨਹੀਂ ਮੁੱਕਦੇ। ਉਹ ਕਹਿੰਦੇ ਅਸੀਂ ਆਪਣਾ ਅਮੋਲਕ ਸਮਾਂ ਵਿਚਾਰ ਕੀਤੀ ਕਿ ਸਤਿਗੁਰੂ ਜੀ ਚੱਲ ਕੇ ਆਏ ਨੇ, ਚੰਗੇ ਭਾਗ ਨੇ, ਸਤਿਗੁਰ ਦੇ ਦਰਸ਼ਨ ਹੋ ਜਾਣ। ਇਹ ਸ਼ਰਾਧ ਕਰਨ ਦੇ ਵਿੱਚ ਤੇ ਸਮਾਂ ਪਿਆ ਏ, ਬਾਅਦ ਵਿੱਚ ਸਤਿਗੁਰ ਦੇ ਦਰਸ਼ਨ ਕਰਕੇ ਵੀ ਕਰ ਲਵਾਂਗੇ, ਪਰ ਜਿਹੜਾ ਸਤਿਗੁਰ ਦੇ ਦਰਸ਼ਨ ਕਰਨ ਦਾ ਸਮਾਂ ਪ੍ਰਾਪਤ ਹੋਇਆ, ਪਤਾ ਨਹੀਂ ਕਿਹੜੇ ਭਾਗਾਂ ਦੀ ਨਿਸ਼ਾਨੀ ਹੈ, ਕਿਹੜੇ ਸ਼ੁਭ ਕਰਮ ਕੀਤੇ ਸਨ, ਕਿਹੜੇ ਪੁੰਨ ਕੀਤੇ ਨੇ ਜਿਹਦੇ ਕਰਕੇ ਸਤਿਗੁਰ ਦੇ ਦਰਸ਼ਨ ਦੀਦਾਰੇ ਪ੍ਰਾਪਤ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਉਹ ਜਿੰਦੜੀਏ ਚੰਗੇ ਕਰਮ ਨੇ ਤੇਰੇ, ਚੱਲ ਕੇ ਸਤਿਗੁਰ ਦੇ ਦਰਸ਼ਨ ਕਰ ਲਈਏ।
ਉਸ ਵੇਲੇ ਦੱਸਣ ਲੱਗੇ, ਸਤਿਗੁਰੂ ਜੀ ਅਸੀਂ ਸਰਾਧ ਪਏ ਕਰਦੇ ਸਾਂ। ਕਹਿੰਦੇ ਅਸੀਂ ਕਾਰਜ ਕਰਦੇ ਹੋਣ ਬਾਰੇ ਸੁਣਿਆ ਤੇ ਤੁਹਾਡੇ ਦਰਸ਼ਨ ਕਰਨ ਦਾ ਮਨ ਦੇ ਵਿੱਚ ਚਾਉ ਪੈਦਾ ਹੋ ਗਿਆ। ਇਸੇ ਪ੍ਰਕਾਰ ਹੀ ਕਹਿੰਦੇ ਸੰਭਾਲ ਰਹੀ ਸੀ, ਕੀਤੀ ਸੀ, ਛੇਤੀ ਕਰਕੇ ਮਿਲਣ ਵਾਸਤੇ ਆਏ ਆ। ਇਹ ਪਵਿੱਤਰ ਕੁੱਸਾਂ ਉਂਗਲੀਆਂ ਵਿੱਚ ਪਈਆਂ ਨੇ, ਮੈਂ ਇਸ ਨੂੰ ਉਤਾਰ ਨਹੀਂ ਸਕਿਆ, ਇਸ ਲਈ ਹੱਥ ਵਿੱਚ ਹੀ ਰਹਿ ਗਏ ਨੇ, ਉਹ ਨਿਸ਼ਾਨ ਬਣੇ ਰਹਿ ਗਏ ਨੇ। ਤੁਰੰਤ ਆਪ ਜੀ ਦੇ ਚਰਨ ਕਮਲਾਂ ਨੂੰ ਚਾਹੁੰਨਾ, ਆਪ ਜੀ ਦੇ ਦਰਸ਼ਨ ਕਰਨਾ ਚਾਹੁੰਨਾ। ਇਹ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਨੇ ਕਿਹਾ, ਇਹ ਤੁਸੀਂ ਕੀ ਕਰਨਾ ਚਾਹਿਆ? ਕਹਿੰਦੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦਾ ਜਿਹੜਾ ਵੀ ਵੰਸ਼ ਹੈ, ਉਸ ਵਿੱਚ ਮਾਨ ਸਰੋਵਰ ਦਾ ਹੰਸਾਂ ਨੇ ਜਨਮ ਲਿਆ, ਪ੍ਰਾਪਤ ਕੀਤਾ। ਹਾਲੇ ਤੱਕ ਤੁਹਾਨੂੰ ਇਹ ਸ਼ੰਕਾ ਹੈ ਕਿ ਪਿੱਤਰ ਭੁੱਖੇ ਤੁਰੇ ਫਿਰਦੇ ਨੇ, ਸ਼ਰਾਧ ਕਰਦੇ ਫਿਰਦੇ ਹੋ ਤੁਸੀਂ। ਸਤਿਗੁਰੂ ਜੀ ਕਹਿੰਦੇ ਮਨ ਮਤ ਹੈ, ਜਿਹੜੇ ਪਿੱਤਰਾਂ ਦਾ ਬੈਕੁੰਠ ਵਿੱਚ ਵਾਸਾ, ਐਸੇ ਪਿੱਤਰ ਤਾਂ ਇੱਕੇ ਵਾਰ ਤ੍ਰਿਪਤ ਹੋ ਜਾਂਦੇ ਨੇ, ਦੁਬਾਰਾ ਉਹਨਾਂ ਨੂੰ ਅੰਨ ਪਾਣੀ ਛਕਾਉਣ ਦੀ ਲੋੜ ਨਹੀਂ ਪੈਂਦੀ, ਦੁਬਾਰਾ ਉਹਨਾਂ ਨੂੰ ਇਦਾਂ ਦੀ ਕਾਰਜ ਕਰਨ ਦੀ ਲੋੜ ਨਹੀਂ ਪੈਂਦੀ। ਕਹਿੰਦੇ ਤੁਸੀਂ ਵੱਡੇ ਪਿੱਤਰਾਂ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਤੁਸੀਂ ਵੰਸ਼ ਦੇ ਵਿੱਚੋਂ, ਉਹਨਾਂ ਦੀ ਵੰਸ਼ ਵਿੱਚੋਂ ਆ, ਉਹ ਪਵਿੱਤਰ ਹੈ। ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਇਹੋ ਜਿਹੇ ਮਾਨ ਸਰੋਵਰ ਹੰਸ ਹੋਏ ਨੇ, ਸਤਿਗੁਰੂ ਜੀ ਉਹਨਾਂ ਤੋਂ ਵੀ ਉੱਤੇ ਹੋਏ ਨੇ। ਤੇ ਤੁਸੀਂ ਸੋਚ ਕੇ ਦੇਖੋ ਕਿ ਤੁਹਾਡੇ ਪਿੱਤਰ ਹੈ ਜਿਹੜੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ, ਤੁਹਾਡੇ ਇਹ ਸਰਾਧਾਂ ਤੇ ਬੈਠੇ ਹੋਣਗੇ ਕਿ ਉਹ ਭੁੱਖੇ ਤੁਰੇ ਫਿਰਦੇ ਹੋਣਗੇ? ਸਤਿਗੁਰੂ ਜੀ ਕਹਿੰਦੇ ਤੁਹਾਡੀ ਇਹ ਵਿਚਾਰ ਕਦਾਚਿਤ ਕਿਸੇ ਪ੍ਰਕਾਰ ਸਾਨੂੰ ਫੱਬੀ ਨਹੀਂ, ਚੰਗੀ ਨਹੀਂ ਲੱਗੀ। ਇਹ ਜਿਹੜੀ ਵਿਚਾਰ ਹੈ ਕਹਿੰਦੇ ਇਹ ਕਰਨੀ ਨਹੀਂ ਚਾਹੀਦੀ ਆਪਣੀ ਕਿਰਤ ਵਿੱਚ। ਜਦ ਕਹਿੰਦੇ ਤਰਕ ਸੁਣੀ ਤਾਂ ਕੌਲ ਨੇ ਉੱਤਰ ਦਿੱਤਾ। ਇਹ ਕਹਿੰਦੇ ਵਾਸਤਵ ਵਿੱਚ ਆਪ ਨੇ ਸੁਣਿਆ ਸੁਣਾਇਆ, ਫਿਰ ਵੀ ਕਹਿੰਦੇ ਉਸ ਤਰ੍ਹਾਂ ਵੀ ਸੁਣੇ ਜਿਵੇਂ ਅਸੀਂ ਜਾਣਿਆ। ਕਹਿੰਦੇ ਸ਼੍ਰੀ ਬਾਬਾ ਨਾਨਕ ਜੀ ਅਵਤਾਰ ਹੋਏ ਨੇ, ਜਿਨ੍ਹਾਂ ਨੇ ਬਹੁਤ ਮਨੁੱਖਾਂ ਦਾ ਉਧਾਰ ਕੀਤਾ, ਭਜਨ ਸਿਮਰਨ ਕਰਕੇ ਭਵਜਲ ਤੋਂ ਪਾਰ ਕੀਤੇ ਨੇ। ਅੰਤ ਸਮੇਂ ਸੱਤਾਂ ਦਿਨਾਂ ਵਿੱਚ ਉਹਨਾਂ ਨੇ ਪਰਲੋਕ ਜਾਣਾ ਚਾਹਿਆ।
ਫਿਰ ਕਹਿੰਦੇ ਸ਼੍ਰੀ ਚੰਦ ਨੇ ਮਾਤਾ ਜੀ ਆਏ ਨੇ, ਕਹਿੰਦੇ ਸਨਮਰ ਬੇਨਤੀ ਸਹਿਤ ਉਹਨਾਂ ਨੇ ਕਿਹਾ ਕਿ ਸਵੇਰ ਨੂੰ ਅਸ਼ਟਮੀ ਥਿਤ ਸੁਣੀ ਹੈ, ਉਸ ਦਿਨ ਕਹਿੰਦੇ ਤੁਸੀਂ ਆਪਣੇ ਪਿਤਾ ਜੀ ਦਾ ਸਰਾਧ ਕਰਵਾਓ। ਉਸ ਵੇਲੇ ਇਦਾਂ ਦੀ ਵਿਚਾਰ ਕੀਤੀ, ਜੇ ਅੱਜ ਹੀ ਪਰਲੋਕ ਚਲੇ ਜਾਵੋਗੇ ਤਾਂ ਅੱਜ ਸਰਾਧ ਸਮਾਜ ਨਹੀਂ ਹੋ ਸਕੇਗਾ। ਚੰਗੀ ਗੱਲ ਹੈ ਕਿ ਸਵੇਰ ਤੱਕ ਰਹੋ ਤੇ ਪਿਤਾ ਜੀ ਦੇ ਸਰਾਧ ਵਾਸਤੇ ਸਾਰਾ ਕਾਰਜ ਕਰੋ। ਫਿਰ ਨੌਵੀਂ ਜਾਂ ਦਸਵੀਂ ਵਾਲੇ ਦਿਨ ਵੀ ਆਪ ਜੀ ਦੀ ਮਰਜ਼ੀ ਹੋਵੇ ਉਸ ਪ੍ਰਕਾਰ ਕਰੋ। ਸਤਿਗੁਰੂ ਨਾਨਕ ਦੇਵ ਮਹਾਰਾਜ ਨੂੰ ਚੌਣੀ ਦੀ ਗੱਲ ਚੰਗੀ ਲੱਗੀ। ਸਤਿਗੁਰੂ ਜੀ ਨੇ ਫਿਰ ਕਹਿੰਦੇ ਪਰਲੋਕ ਸਮਾਂ ਜਾਣ ਵਾਲੀ ਸਾਰੀ ਸਮੱਗਰੀ ਚੁਕਵਾ ਦਿੱਤੀ ਤੇ ਉਸ ਵੇਲੇ ਸੱਤਵੀਂ ਵਾਲਾ ਦਿਨ ਜਾਣ ਕੇ ਸਤੀਤ ਬਤੀਤ ਕੀਤਾ। ਅਸ਼ਟਮੀ ਵਾਲੇ ਦਿਨ ਸਰਾਧ ਕਰਵਾਇਆ, ਗਰੀਬਾਂ ਅਮੀਰਾਂ ਨੂੰ ਭੋਜਨ ਦਿੱਤਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਉਹ ਦੇਖੋ ਤੁਸੀਂ ਇਹ ਗੱਲਾਂ ਸੁਣੀਆਂ ਸੁਣਾਈਆਂ ਪਏ ਕਰਦੇ ਹੋ। ਗੁਰੂ ਨਾਨਕ ਦੇ ਦਰ ਘਰ ਦੇ ਵਿੱਚ ਇਦਾਂ ਦੀਆਂ ਵਿਚਾਰਾਂ ਕਦਾਚਿਤ ਕਿਸੇ ਪ੍ਰਕਾਰ ਭਾਉਂਦੀਆਂ ਨਹੀਂ, ਚੰਗੀਆਂ ਨਹੀਂ ਲੱਗਦੀਆਂ। ਅਸਲ ਦੇ ਵਿੱਚ ਵਿਚਾਰ ਕੇ ਦੇਖੋ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਹ ਵਿਚਾਰ ਨੂੰ ਅਪਣਾਉਣਗੇ, ਜਾਣਨਗੇ। ਜਿਹੜੇ ਆਪ ਲੋਕਾਂ ਨੂੰ ਦੁਬਿਧਾ ਦੇ ਵਿੱਚੋਂ ਕੱਢਦੇ ਨੇ, ਦੁਬਿਧਾ ਵਿੱਚ ਪਏ ਲੋਕਾਂ ਦਾ ਉਧਾਰ ਕਰਦੇ ਨੇ, ਉਹ ਕਿਵੇਂ ਕਰਕੇ ਸਤਿਗੁਰੂ ਜੀ ਇਹਨਾਂ ਗੱਲਾਂ ਨੂੰ ਮੰਨਣਗੇ? ਭਾਵ ਨਹੀਂ। ਤੁਸੀਂ ਇਹ ਗੱਲਾਂ ਲੋਕਾਂ ਤੋਂ ਸੁਣੀਆਂ ਸੁਣਾਈਆਂ, ਦੁਬਿਧਾ ਪੈਦਾ ਕਰਨ ਵਾਲੇ ਲੋਕਾਂ ਤੋਂ ਵਿਚਾਰੀਆਂ ਹੋਈਆਂ ਗੱਲਾਂ ਤੁਸੀਂ ਦੱਸ ਰਹੇ ਹੋ। ਸਤਿਗੁਰੂ ਗੁਰੂ ਨਾਨਕ ਦੇ ਦਰਘਰ ਦੇ ਵਿੱਚ ਇਹਨਾਂ ਗੱਲਾਂ ਨੂੰ ਕਦਾਚਿਤ ਕਿਸੇ ਪ੍ਰਕਾਰ ਕੋਈ ਪ੍ਰਵਾਨਗੀ ਨਹੀਂ ਦਿੱਤੀ ਗਈ। ਕਹਿੰਦੇ ਇਸ ਪ੍ਰਕਾਰ ਬਾਬੇ ਕੋਲ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਵਿਲਾਸ ਕੀਤੇ, ਸਤਿਗੁਰ ਦਾ ਡੇਰਾ ਆਪਣੇ ਪਾਸ ਉਤਾਰਿਆ। ਫਿਰ ਆਨੰਦਪੁਰ ਦੀ ਜੰਗ ਬਾਰੇ ਕਈ ਗੱਲਾਂ ਕੀਤੀਆਂ। ਜਦੋਂ ਸਤਿਗੁਰ ਨੇ ਇੱਦਾਂ ਸਮਝਾਇਆ ਉਹਨਾਂ ਨੂੰ ਤੇ ਕਹਿੰਦੇ ਉਹ ਭਲੀ ਪ੍ਰਕਾਰ ਸਤਿਗੁਰ ਦੇ ਇਸ ਵਿਚਾਰ ਨੂੰ ਸਮਝ ਗਏ, ਜਾਣ ਗਏ ਕਿ ਇਹ ਗੱਲਾਂ ਕੇਵਲ ਮਨ ਮਤ ਨੇ। ਸਤਿਗੁਰ ਨੇ ਆਖਿਆ, ਦੇਖੋ ਤੁਹਾਡੇ ਪਿੱਤਰ ਆ ਜਿਹੜੇ ਵਡੇਰੇ ਆ, ਜਿਹੜਾ ਸਰਾਧ ਕਰਦਾ, ਕਹਿੰਦੇ ਦੇਖੋ ਤੁਹਾਡੇ ਪਿੱਤਰ ਆ ਜਿਹੜੇ ਵਡੇਰੇ ਆ, ਉਹ ਤੁਹਾਡੇ ਕੋਲੋਂ ਆਪ ਆ ਕੇ ਖਾਂਦੇ ਆ ਜਾਂ ਨਹੀਂ? ਤੁਹਾਡੇ ਮਨ ਦੀ ਵਿਚਾਰ ਹੈ ਕਿ ਆਪ ਆ ਕੇ ਖਾਂਦੇ। ਇਸ ਕਹਿੰਦੇ ਉਹ ਤੇ ਜਿਹੜਾ ਪਕਵਾਨ ਬਣਾ ਕੇ ਤੁਸੀਂ ਰੱਖ ਦਿੰਦੇ ਹੋ, ਕਾਂ ਕੁੱਤੇ ਖਾਂਦੇ ਨੇ।
ਉਹ ਵਿਚਾਰਾਂ ਕਰਦੇ ਨੇ। ਇਸ ਕਰਕੇ ਸਰਾਧ ਕਰਨਾ, ਇਦਾਂ ਦੀ ਵਿਚਾਰ ਕਰਨੀ ਮਨਮਤ ਹੈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਆਪਣੇ ਪਿਤਰਾਂ ਦੇ ਜਿਹੜੇ ਨਾਮ ਤੇ ਕਿਸੇ ਪ੍ਰਕਾਰ ਕੋਈ ਪੁੰਨ ਦਾਨ ਕਰਨਾ, ਕਿਸੇ ਨੂੰ ਕੋਈ ਜਲ ਪਾਣੀ ਛਕਾ ਦੇਣਾ, ਉਹ ਵੱਖਰੀ ਗੱਲ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹਦੇ ਸਰਾਧਾਂ ਦੇ ਨਾਮ ਤੇ ਇਦਾਂ ਦੀ ਵਿਚਾਰ ਕਰਨੀ ਇਹ ਗੁਰੂ ਘਰ ਦੇ ਵਿੱਚ ਕਰਦਾ ਕਦਾਚਿਤ ਪ੍ਰਵਾਨ ਨਹੀਂ ਹੈ। ਸਤਿਗੁਰੂ ਨੇ ਇਹਨੂੰ ਕਿਸੇ ਪ੍ਰਕਾਰ ਕੋਈ ਆਗਿਆਕਾਰ ਆਗਿਆ ਵਿਚਾਰ ਦੇ ਵਿੱਚ ਨਹੀਂ ਮੰਨਿਆ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਦਾਂ ਅਨੇਕ ਪ੍ਰਕਾਰ ਦੀਆਂ ਵਿਚਾਰਾਂ ਦੇ ਨਾਲ ਸਮਝਾਇਆ। ਕਹਿੰਦੇ ਉਹਨਾਂ ਨੇ ਵਿਚਾਰ ਸਮਝ ਕੇ ਇਸ ਗੱਲ ਨੂੰ ਪੱਲੇ ਨਾਲ ਬੰਨ੍ਹ ਕੇ ਸਤਿਗੁਰ ਦੇ ਦਰਸਾਏ ਮਾਰਗ ਤੇ ਚੱਲਣ ਦਾ ਵਿਚਾਰ ਕੀਤਾ। ਸਤਿਗੁਰੂ ਜੀ ਕਹਿੰਦੇ ਇਦਾਂ ਦੀਆਂ ਮਨਮਤਾਂ ਸੰਸਾਰ ਦੇ ਵਿੱਚ ਬੜੀਆਂ ਨੇ, ਜਿਹੜੇ ਲੋਕਾਂ ਨੇ ਆਪਣੇ ਸਵਾਰਥ ਵਾਸਤੇ, ਆਪਣੀ ਮਰਜ਼ੀ ਅਨੁਸਾਰ, ਆਪਣੇ ਆਧਾਰ ਤੇ, ਆਪਣੇ ਚੰਗੇ ਲਈ ਇਹ ਵਿਚਾਰਾਂ ਜਿਹੜੀਆਂ ਬਣਾਉਣਾ ਕੀਤੀਆਂ, ਉਹਨਾਂ ਨੂੰ ਮਰਿਆਦਾ ਦੇ ਵਿੱਚ ਥੋਪ ਦਿੱਤਾ। ਤੇ ਕਹਿੰਦੇ ਇਹ ਮਨ ਵਿੱਚ ਡਰ ਪੈਦਾ ਕਰ ਦਿੱਤਾ, ਜੇ ਆਹ ਨਾ ਕਰੋਗੇ ਇਦਾਂ ਹੋ ਜਾਵੇਗਾ। ਅਸਲ ਵਿੱਚ ਜਿਹੜੀ ਮਰਿਆਦਾ ਏ, ਜਿਹੜੀ ਵਿਚਾਰ ਉਹਨੂੰ ਫੋਲੋ ਕਰਕੇ ਦੇਖੀਏ, ਕਈ ਦਫਾ ਸਤਿਗੁਰੂ ਜੀ ਕਹਿੰਦੇ ਮਨੁੱਖ ਦਾ ਆਪਣਾ ਵੀ ਮਾਈਂਡ, ਦਿਮਾਗ ਹੋਣਾ ਚਾਹੀਦਾ। ਜੇਕਰ ਕਿਸੇ ਮਨੁੱਖ ਨੇ ਕਹਿ ਦਿੱਤਾ ਕਿ ਆਹ ਗੱਲ ਇੱਦਾਂ ਏ, ਉਹਦੀ ਪੜਚੋਲ ਕਰਨੀ ਚਾਹੀਦੀ ਕਿ ਵਾਕਈ ਇਹ ਗੱਲ ਇੱਦਾਂ ਹੋ ਸਕਦੀ ਜਾਂ ਨਹੀਂ। ਫਿਰ ਤੇ ਉਹਦੇ ਵਿੱਚੋਂ ਗਿਆਨ ਪ੍ਰਾਪਤ ਵੀ ਹੁੰਦਾ। ਤੇ ਜੇ ਕਹਿ ਦਿੱਤਾ ਮਨ ਨੂੰ ਕੋਈ ਰਸਤੇ ਵਿੱਚ ਤੁਰਿਆ ਜਾਂਦਾ, ਪਤਾ ਨਹੀਂ ਰਸਤੇ ਦਾ, ਇੱਕ ਰਸਤਾ ਤੇ ਉਹਨਾਂ ਦਾ ਕਿ ਬਹੁਤ ਵਧੀਆ ਸਾਫ਼ ਸੁਥਰਾ ਜਾਣ ਵਾਸਤੇ, ਸਫ਼ਰ ਕਰਨ ਵਾਸਤੇ ਵਧੀਆ। ਇੱਕ ਰਸਤਾ ਉਦਾਂ ਦਾ ਕਿ ਰਸਤੇ ਵਿੱਚ ਅਨੇਕ ਪ੍ਰਕਾਰ ਦੀਆਂ ਵਿਚਾਰਾਂ ਨੇ, ਉਹ ਰਸਤਾ ਖਰਾਬ ਹੈ, ਸਫ਼ਰ ਕਰਨ ਦੇ ਯੋਗ ਨਹੀਂ ਹੈ ਦਿਸਦਾ। ਸਤਿਗੁਰੂ ਜੀ ਕਹਿੰਦੇ ਆਪਣੀ ਬੁੱਧੀ ਅਨੁਸਾਰ ਵਿਚਾਰ ਕਰ ਲੈਣੀ ਚਾਹੀਦੀ, ਆਪ ਚੁਣ ਲੈਣਾ ਚਾਹੀਦਾ ਚੰਗੀ ਵਿਚਾਰ ਕਿਵੇਂ ਹੋ ਸਕਦੀ ਹੈ, ਇਹਦੇ ਵਿੱਚ ਦੁਵਿਧਾ ਕਿੱਥੇ ਹੈ, ਸਤਿਗੁਰ ਦੀ ਬਖਸ਼ਿਸ਼ ਰਹਿਮਤ ਕਿੱਥੇ, ਉਹ ਪੜਚੋਲ ਕਰ ਲੈਣੀ ਚਾਹੀਦੀ। ਐਵੇਂ ਦੁਨੀਆ ਪਿੱਛੇ ਪਿੱਛੇ ਨਹੀਂ ਲੱਗਣਾ ਚਾਹੀਦਾ। ਸੰਸਾਰ ਦੇ ਵਿੱਚ ਦੁਨੀਆ ਤੇ ਬੜਾ ਪਏ ਕੁਝ ਕਹਿ ਰਹੀ ਹੈ। ਚੰਗੇ ਭਲੇ ਮਨੁੱਖ ਨੂੰ ਅਨੇਕ ਪ੍ਰਕਾਰ ਦੀ ਵਿਚਾਰ ਦੇ ਵਿੱਚ ਪਾ ਦਿੰਦੀ। ਜਿਵੇਂ ਕਹਿੰਦੇ ਇੱਕ ਨਗਰ ਦੇ ਵਿੱਚ, ਇਸੇ ਆਧਾਰ ਤੇ ਵਿਚਾਰ ਕਰਾਂ, ਇੱਕ ਨਗਰ ਦੇ ਵਿੱਚੋਂ ਦੋ ਪਿਓ ਪੁੱਤ ਜਾ ਰਹੇ ਸਨ। ਦੋਨੋਂ ਪਿਓ ਪੁੱਤ ਹੈ, ਤੀਜਾ ਉਹਨਾਂ ਕੋਲ ਇੱਕ ਖੋਤਾ ਏ। ਤੁਰੇ ਜਾਂਦੇ ਨੇ, ਆਪਣੇ ਨਗਰ ਤੋਂ ਗਏ ਤੁਰ ਕੇ, ਅੱਗੇ ਪਿੰਡ ਵਿੱਚ ਗਏ।
ਕੀ ਦੇਖਦੇ ਨੇ, ਪਿੰਡ ਦੀ ਸੱਥ ਕੋਲ ਦੀ ਲੰਘਣ ਲੱਗੇ। ਉਹ ਜਿਹੜਾ ਪਿਓ ਸੀ ਉਹ ਤੁਰਿਆ ਜਾ ਰਿਹਾ, ਖੋਤੇ ਦੀ ਜਿਹੜੀ ਰੱਸੀ ਪਕੜ ਕੇ ਗਲ ਵਿੱਚ ਪਾਈ ਹੋਈ, ਜੰਜੀਰ ਪਕੜ ਕੇ ਤੁਰਿਆ ਜਾ ਰਿਹਾ ਤੇ ਪੁੱਤਰ ਨੂੰ ਖੋਤੇ ਦੇ ਉੱਤੇ ਬਿਠਾਇਆ। ਉਹ ਲਾਗਲੇ ਪਿੰਡ ਦੇ ਗੱਲਾਂ ਪਏ ਕਰਦੇ, ਦੇਖੋ ਏ ਆਪ ਤੁਰਿਆ ਜਾਂਦਾ, ਆਪਣੇ ਪੁੱਤਰ ਨੂੰ ਖੋਤੇ ਉੱਤੇ ਬਿਠਾ ਦਿੱਤਾ। ਉਹਨਾਂ ਨੇ ਸੁਣ ਕੇ ਅੱਗੇ ਪਿੰਡ ਦੇ ਜਾ ਕੇ ਨਜ਼ਦੀਕ ਵਿਚਾਰ ਬਣਾਈ, ਦੋਨੋਂ ਜਾਣੇ ਖੋਤੇ ਤੇ ਬਹਿ ਗਏ। ਅੱਗੇ ਪਿੰਡ ਵਿੱਚ ਗਏ ਤੇ ਲੋਕ ਗੱਲਾਂ ਕਰਦੇ ਸੱਥ ਵਿੱਚ ਫੇਰ ਇਦਾਂ ਹੀ ਕਹਿੰਦੇ, ਦੇਖੋ ਛੋਟਾ ਜਿਹਾ ਖੋਤਾ, ਦੋਨੋਂ ਜਣੇ ਉੱਤੇ ਬੈਠੇ, ਭਾਰ ਪਾਇਆ ਹੋਇਆ। ਉਸ ਵਕਤ ਉਸ ਖੋਤੇ ਤੋਂ ਉਤਰ ਗਏ, ਦੋਨੇ ਜਾਣੇ ਪੈਦਲ ਚੱਲ ਪਏ। ਅਗਲੇ ਪਿੰਡ ਵਿੱਚ ਗਏ, ਉਹਨਾਂ ਨੇ ਕਿਹਾ ਦੇਖੋ ਚੰਗੇ ਭਲੇ ਸਿਆਣੇ ਹੈਗੇ, ਮੱਤ ਚੰਗੀ ਇਹਦੇ ਨਾਲ ਕੰਮ ਨਹੀਂ ਕਰਦੀ, ਖੋਤਾ ਕੋਲੇ ਸਵਾਰੀ ਕਰਦੇ ਨਹੀਂ ਤੁਰੇ ਜਾਂਦੇ। ਉਸ ਵਕਤ ਗੁਰੂ ਪਿਆਰਿਓ ਇਦਾਂ ਦੇ ਲੋਕ, ਭਾਵ ਕਹਿਣ ਦਾ ਇਹ ਹੈ ਕਿ ਇਸ ਸੰਸਾਰ ਵਿੱਚ ਬੜੇ ਪ੍ਰਕਾਰ ਦੀ ਦੁਨੀਆ ਏ। ਜੇਕਰ ਕੋਈ ਮਨੁੱਖ ਕਿਸੇ ਪ੍ਰਕਾਰ ਇਦਾਂ ਦੀ ਵਿਚਾਰ ਕਰੇ, ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਚੰਗੀ ਸਲਾਹ ਦੇਣ ਵਾਲੇ ਬਹੁਤ ਘੱਟ ਹੁੰਦੇ ਨੇ, ਇਦਾਂ ਵਿੱਚੋਂ ਨੁਕਤਾ ਚੀਨੀ ਕਰਨ ਵਾਲੇ ਬਹੁਤ ਮਿਲ ਜਾਂਦੇ ਨੇ। ਇਹ ਸੰਸਾਰ ਵਿੱਚੋਂ ਮਾੜੀ ਮੱਤ ਦੇ ਪ੍ਰਭਾਵ ਪਾਉਣ ਵਾਲੇ ਬਹੁਤ ਪ੍ਰਾਪਤ ਹੋ ਜਾਂਦੇ ਨੇ। ਪਰ ਸਤਿਗੁਰੂ ਜੀ ਕਹਿੰਦੇ ਆਪਣੀ ਮੱਤ ਅਨੁਸਾਰ ਸੋਚ ਕੇ ਦੇਖੀਏ ਚੰਗਾ ਕੀ ਹੈ। ਸਤਿਗੁਰੂ ਜੀ ਦੀ ਮਰਿਆਦਾ ਅਨੁਸਾਰ, ਸਤਿਗੁਰੂ ਦੀ ਮੱਤ ਅਨੁਸਾਰ ਕੀ ਸਹੀ ਮੈਨੇ ਵਿਚਾਰ ਹੈ, ਸੋਚ ਕੇ ਸਮਝ ਕੇ ਵੇਖੀਏ। ਤਾਂ ਤੇਰੋ ਵਿਚਾਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਓ, ਦੇਖੋ ਤੁਸੀਂ ਇਦਾਂ ਦੀਆਂ ਵਿਚਾਰਾਂ ਕਰਦੇ, ਦੁਨੀਆ ਤੇ ਬਹੁਤ ਕੁਝ ਕਹਿੰਦੀ ਹੈ, ਕਹਿੰਦੀ ਹੈ, ਕਹਿੰਦੀ ਰਵੇਗੀ ਤੇ ਕਹਿੰਦੀ ਰਹਿਣੀ ਹੈ। ਆਪਣੀ ਵਿਚਾਰ ਦੇ ਆਧਾਰ ਤੇ ਸੋਚ ਕੇ ਦੇਖੋ ਚੰਗੀ ਗੱਲ ਕਿਹੜੀ ਹੈ, ਮੰਦੀ ਕਿਹੜੀ, ਇਹਦੇ ਵਿੱਚੋਂ ਸੁੱਖ ਕਿਹੜਾ ਤੇ ਦੁੱਖ ਕਿਹੜਾ, ਅੱਗੇ ਲੋਕ ਪਰਲੋਕ ਵਿੱਚ ਜਾ ਕੇ ਸਹਾਇਕ ਕੀ ਹੋਵੇਗੀ ਵਿਚਾਰ, ਉਹਦੇ ਆਧਾਰ ਤੇ ਚੱਲਣਾ ਕਰੀਏ ਤੇ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਪ੍ਰਾਪਤ ਹੋਵੇਗੀ। ਐਵੇਂ ਦੁਬਿਧਾ ਵਿੱਚ ਨਾ ਪਿਆ ਕਰੋ, ਸਤਿਗੁਰੂ ਜੀ ਕਹਿੰਦੇ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਦਾਂ ਕਰਕੇ ਉਹਨਾਂ ਨੂੰ ਸਮਝਾਇਆ। ਬਾਅਦ ਵਿੱਚ ਬੈਠੇ ਨੇ ਬੜੇ ਆਨੰਦ ਦੇ ਨਾਲ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਵਿਰਾਜਮਾਨ ਹੋਏ। ਹੁਣ ਆਨੰਦਪੁਰ ਸਾਹਿਬ ਦੀਆਂ ਵਿਚਾਰਾਂ ਕਰਨ ਲੱਗੇ ਨੇ, ਜੋ ਜੋ ਉੱਥੇ ਵਿਚਾਰ ਹੋਈ ਹੈ। ਸਾਰੇ ਸੋਢੀਆਂ ਨੇ ਸੇਵਾ ਕੀਤੀ, ਸਾਰਿਆਂ ਨੇ ਘੋੜਿਆਂ ਵਾਸਤੇ ਘਾਹ ਦਾਣੇ ਪੱਠੇ ਲਿਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘੋੜਿਆਂ ਨੂੰ ਛਕਾਏ, ਸਿੰਘਾਂ ਨੂੰ ਜਲ ਪਾਣੀ ਪ੍ਰਸ਼ਾਦਾ ਛਕਾਇਆ। ਬੜੇ ਭਾਵਨਾ ਦੇ ਨਾਲ ਉਹ ਸੇਵਾ ਕਰਨ ਲੱਗੇ ਨੇ। ਹੁਣ ਉਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਤੱਕ ਪਹੁੰਚੇ ਨੇ, ਢਿਲਵਾਂ ਨਗਰ ਦੇ ਨਜ਼ਦੀਕ।
ਸਤਿਗੁਰੂ ਜੀ ਕਿਰਪਾ ਕਰਨ ਲੱਗੇ, ਕਹਿੰਦੇ ਤੁਹਾਨੂੰ ਕਪੂਰਾ ਮਿਲਿਆ ਹੈ ਕਿ ਨਹੀਂ? ਉਸਨੇ ਸ਼ਰਧਾ ਧਾਰ ਕੇ ਸੇਵਾ ਕੀਤੀ ਹੈ ਕਿ ਨਹੀਂ? ਇਹ ਸੁਣ ਕੇ ਸਤਿਗੁਰੂ ਜੀ ਉਸ ਵਕਤ ਉਹਨਾਂ ਸੋਢੀ ਵੰਸ਼ ਦੇ ਵਿੱਚ, ਪ੍ਰਿਥੀ ਚੰਦ ਦੀ ਵੰਸ਼ ਦੇ ਵਿੱਚੋਂ ਉਹਨਾਂ ਸੇਵਕਾਂ ਨੂੰ, ਉਹਨਾਂ ਪਿਆਰਿਆਂ ਨੂੰ ਸਤਿਗੁਰੂ ਜੀ ਦੱਸਣ ਲੱਗੇ ਨੇ, ਵਿਚਾਰਾਂ ਕਰਨ ਲੱਗੇ ਨੇ ਕੀ ਕੀ ਵਰਤਿਆ, ਕਿਵੇਂ ਕਿਵੇਂ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਇੱਥੇ ਤੱਕ ਪਹੁੰਚੇ। ਸਾਰੀਆਂ ਵਿਚਾਰਾਂ ਸਤਿਗੁਰੂ ਜੀ ਉਹ ਪ੍ਰਿਥੀ ਚੰਦ ਦੀ ਵੰਸ਼ ਦੇ ਵਿੱਚੋਂ ਉਹਨਾਂ ਸੇਵਕਾਂ ਦੇ ਨਾਲ, ਪਿਆਰਿਆਂ ਦੇ ਨਾਲ ਇੱਦਾਂ ਸਤਿਗੁਰੂ ਜੀ ਵਿਚਾਰਾਂ ਕਰਨ ਲੱਗੇ ਨੇ। ਕੀ ਕੀ ਵਿਚਾਰਾਂ ਬਣਦੀਆਂ, ਅੱਗੇ ਸਤਿਗੁਰੂ ਜੀ ਕੀ ਕੀ ਬਖਸ਼ਿਸ਼ਾਂ ਰਹਿਮਤਾਂ ਵਰਤਾਉਂਦੇ ਹੋ, ਰਹਿੰਦੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਪਿਆਰਿਓ। ਅੱਜ ਦੀ ਵਿਚਾਰ ਇੱਥੋਂ ਤੱਕ ਪ੍ਰਵਾਨ ਕਰਨੀ। ਆਓ ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਵਿਚਾਰ ਕਰੀਏ, ਰਹਿੰਦੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਤਿਗੁਰੂ ਜੀ ਇੱਥੇ ਕੀ ਕੀ ਵਿਚਾਰਾਂ ਕਰਦੇ ਨੇ, ਅੱਗੇ ਸਤਿਗੁਰੂ ਜੀ ਕਿੱਧਰ ਵੱਲ ਜਾ ਰਹੇ ਨੇ, ਕਿੱਥੇ ਕਿੱਥੇ ਜਾ ਕੇ ਸਤਿਗੁਰੂ ਦੀ ਬਖਸ਼ਿਸ਼ਾਂ ਵਰਤਾਉਂਦੇ, ਰਹਿੰਦੀ ਵਿਚਾਰ ਸਰਵਣ ਕਰਾਂਗੇ। ਆਓ ਅੱਜ ਦੀ ਵਿਚਾਰ ਇੱਥੋਂ ਤੱਕ ਪ੍ਰਵਾਨ ਕਰਨੀ, ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਦੇ ਨੇ।